ਦੋਸਤੋ, ਕਹਿੰਦੇ ਪੰਜਾਬ ਦੇ ਵਿੱਚੋਂ ਚਿੜੀਆਂ ਗਾਇਬ ਹੋ ਗਈਆਂ, ਘੁੱਗੀਆਂ ਗਟਾਰਾਂ ਗਾਇਬ ਹੋ ਗਈਆਂ। ਤੇ ਅੱਜ ਕੱਲ੍ਹ ਇੱਕ ਬੜਾ ਟ੍ਰੈਂਡ ਚੱਲਿਆ ਹੋਇਆ ਹੈ, ਘਰਾਂ ਦੇ ਵਿੱਚ ਜਾਂ ਕਿਤੇ ਵੀ ਲੱਕੜ ਦੇ ਆਲ੍ਹਣੇ ਬਣਾ ਕੇ ਟੰਗਣ ਦਾ। ਤੇ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਇਹ ਆਲ੍ਹਣੇ ਲੱਕੜ ਦੇ ਜਾਂ ਨਕਲੀ ਆਲ੍ਹਣੇ ਬਣਾ ਕੇ ਟੰਗਣ ਦੇ ਨਾਲ ਜਿਹੜੇ ਪੰਛੀ ਹੈ ਉਹ ਵਾਪਸ ਆ ਜਾਣਗੇ, ਚਿੜੀਆਂ ਵਾਪਸ ਆ ਜਾਣਗੀਆਂ। ਪਰ ਨਹੀਂ ਦੋਸਤੋ, ਕਿਉਂਕਿ ਮਨੁੱਖ ਨੇ ਇਹਨਾਂ ਦਾ ਰੈਣ ਬਸੇਰਾ ਸੀ ਜਿਹੜਾ ਉਹ ਖੋਹ ਲਿਆ। ਪੰਛੀ ਆਪਣੀ ਆਪਣੀ ਮਨਪਸੰਦ ਦੇ ਰੁੱਖ ਦੇ ਉੱਤੇ ਆਲ੍ਹਣੇ ਪਾਉਂਦੇ ਸੀ। ਜਿਵੇਂ ਘੁੱਗੀ ਸੀਗੀ, ਘੁੱਗੀ ਜਿਹੜੀ ਆਲ੍ਹਣਾ ਉਹ ਜੰਡ 'ਤੇ ਜਾਂ ਬੇਰੀ ਦੇ ਉੱਤੇ ਆਲ੍ਹਣਾ ਪਾਉਂਦੀ ਸੀ। ਕੁਛ ਪੰਛੀ ਟਾਹਲੀ ਜਾਂ ਬੋਹੜ ਦੇ ਉੱਤੇ ਆਲ੍ਹਣੇ ਪਾਉਂਦੇ ਸੀ। ਕੁਛ ਪੰਛੀ ਕਿੱਕਰਾਂ ਦੇ ਉੱਤੇ ਆਲ੍ਹਣੇ ਪਾਉਂਦੇ ਸੀ। ਅਤੇ ਹੁਣ ਜਿਹੜਾ ਸੀ ਦੋਸਤੋ, ਨਾ ਕਿੱਕਰਾਂ ਰਹੀਆਂ, ਨਾ ਟਾਹਲੀਆਂ ਰਹੀਆਂ, ਨਾ ਬੋਹੜ ਰਹੇ, ਨਾ ਜੰਡ ਰਹੇ। ਅਤੇ ਕੁਛ ਪੰਛੀ ਐਸੇ ਵੀ ਹੈ ਜਿਹੜੇ ਜ਼ਮੀਨ ਦੇ ਵਿੱਚ ਤੇ ਆਂਡੇ ਦਿੰਦੇ ਨੇ। ਆਹ ਕਿ ਤੁਸੀਂ ਛੱਤ ਦੇਖ ਰਹੇ ਹੋ, ਇਹ ਛੱਤ ਦੇ ਉੱਤੇ ਇੱਕ ਆਹ ਲੱਗਿਆ ਹੋਇਆ। ਇੱਥੇ ਦੋਸਤੋ ਟਟੀਰੀ ਨੇ ਆਂਡੇ ਦਿੱਤੇ ਛੱਤ ਦੇ ਉੱਤੇ, ਕਿਉਂਕਿ ਇਹਨੂੰ ਕਿਤੇ ਜਗ੍ਹਾ ਨਹੀਂ ਮਿਲੀ। ਆਹ ਦੇਖੋ, ਚਾਰ ਚੁਫੇਰੇ ਝੋਨਾ ਲੱਗ ਗਿਆ ਦੂਰ ਦੂਰ ਤੱਕ, ਔਰ ਚਾਰ ਚੁਫੇਰੇ ਜਿਹੜਾ ਹੈਗਾ ਝੋਨਾ ਦੋਸਤੋ, ਆਹ ਦੇਖੋ ਪਾਣੀ ਹੀ ਪਾਣੀ ਖੜ੍ਹਾ ਚਾਰ ਚੁਫੇਰੇ, ਲੇਕਿਨ ਇਹਨੂੰ ਆਂਡੇ ਦੇਣ ਵਾਸਤੇ ਕਿਤੇ ਕੋਈ ਜਗ੍ਹਾ ਨਹੀਂ ਮਿਲੀ। ਤਾਂ ਇਸ ਨੇ ਫਿਰ ਇਸ ਸਾਡੀ ਛੱਤ ਦੇ ਉੱਤੇ ਆ ਕੇ ਆਂਡੇ ਦਿੱਤੇ। ਅਤੇ ਉਹ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਤਪਦੀ ਛੱਤ ਅਤੇ ਉੱਤੇ ਜਿਹੜੇ ਸੀਗੇ ਗਰਮ ਧੁੱਪ, ਅਸੀਂ ਦੋਸਤੋ ਇਹਦੇ ਉੱਤੇ ਛੋਟਾ ਜਿਹਾ ਇਹ ਲਾ ਕੇ ਆਹ ਲਾ ਦਿੱਤਾ ਗਿਆ। ਅਤੇ ਆਹ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜੇ ਹੈਗੇ ਆ, ਆਹ ਦੇਖੋ ਜੀ ਆਂਡੇ, ਇੱਥੇ ਦੋ ਇੱਟਾਂ ਪਈਆਂ ਸੀਗੀਆਂ। ਅਤੇ ਔਰ ਦੇਖੋ ਕਮਾਲ ਦੀ ਗੱਲ ਹੈ ਵੀ ਇਹਨੇ ਪਹਿਲਾਂ ਇੱਥੇ ਆਹ ਬੱਜਰੀ ਜਿਹੜੀ ਸੀ, ਬੱਜਰੀ ਇਹਦੇ ਉੱਤੇ ਨਹੀਂ ਸੀਗੀ, ਕਿਉਂਕਿ ਛੱਤ ਬਿਲਕੁਲ ਸਾਫ਼ ਸੀਗੀ। ਅਤੇ ਇਹਨੇ ਇਸ ਬੱਜਰੀ ਦੀਆਂ ਡਲੀਆਂ ਇਕੱਠੀਆਂ ਕਰਕੇ ਥੱਲੇ ਜਗ੍ਹਾ ਉੱਚੀ ਕਰਕੇ ਅਤੇ ਇਹਨਾਂ ਦੋ ਇੱਟਾਂ ਦੇ ਵਿਚਾਲੇ ਆਂਡੇ ਦਿੱਤੇ ਆ। ਇਹ ਟਟੀਰੀ ਦੇ ਆਂਡੇ ਆ, ਅਤੇ ਟਟੀਰੀ ਆਂਡੇ ਜਿਹੜੇ ਹੈਗੇ ਆ ਖੇਤਾਂ ਦੇ ਵਿੱਚ ਬਾਹਰ ਜਿਹੜੀ ਸੀਗੀ ਆਂਡੇ ਦਿੰਦੀ ਸੀ। ਯਾਨੀ ਕਿ ਇਹਨਾਂ ਜਾਨਵਰਾਂ ਨੂੰ, ਇਹਨਾਂ ਪੰਛੀਆਂ ਨੂੰ ਰਹਿਣ ਲਈ ਕਿਤੇ ਜਗ੍ਹਾ ਹੀ ਨਹੀਂ ਮਿਲੀ ਦੋਸਤੋ। ਉਹ ਸਾਰੀ ਦੀ ਸਾਰੀ ਜਗ੍ਹਾ ਜਿਹੜੀ ਸੀਗੀ ਖਤਮ ਕਰ ਦਿੱਤੀ ਗਈ, ਰੁੱਖ ਖਤਮ ਕਰ ਦਿੱਤੇ ਗਏ ਅਤੇ ਜ਼ਮੀਨ ਦੇ ਵਿੱਚ ਝੋਨਾ ਲੱਗਣੇ ਕਰਕੇ ਜ਼ਮੀਨ ਦੇ ਉੱਪਰ ਆਂਡੇ ਦੇਣ ਵਾਲੇ ਪੰਛੀਆਂ ਲਈ ਜਗ੍ਹਾ ਹੀ ਨਹੀਂ ਬਚੀ। ਇਹਦਾ ਕਾਰਨ ਇਹ ਹੈ ਕਿ ਪੰਛੀ ਜਿਹੜੇ ਸੀ, ਬਹੁਤ ਸਾਰੇ ਪੰਛੀ ਪੰਜਾਬ ਦੇ ਵਿੱਚੋਂ ਕਿਤੇ ਹੋਰ ਚਲੇ ਗਏ, ਉਹਨਾਂ ਥਾਵਾਂ 'ਤੇ ਚਲੇ ਗਏ ਜਿੱਥੇ ਇਹਨਾਂ ਦਾ ਰੈਣ ਬਸੇਰਾ, ਘਰ ਬਣਾਉਣ ਲਈ ਇਹਨਾਂ ਨੂੰ ਉਸ ਤਰ੍ਹਾਂ ਦਾ ਮਾਹੌਲ ਮੁਹੱਈਆ ਹੈ। ਕਿਉਂਕਿ ਬਹੁਤ ਸਾਰੇ ਇਹੋ ਜਿਹੇ ਖਿੱਤੇ ਇਹੋ ਜਿਹੇ ਪਏ ਨੇ, ਜਿਵੇਂ ਮਾਝੇ ਦਾ ਖਿੱਤਾ, ਇੱਧਰ ਪਹਾੜੀ ਖੇਤਰ ਜਿਹੜੇ ਹੈਗੇ ਆ ਜਿੱਥੇ ਰੁੱਖ ਨੇ, ਇਹ ਸਾਰੇ ਜਿਹੜੇ ਪੰਛੀ ਸੀ ਪੰਜਾਬ ਦੇ ਉੱਧਰ ਨੂੰ ਪ੍ਰਵਾਸ ਕਰ ਗਏ। ਅਤੇ ਪ੍ਰਵਾਸ ਕਰਨ ਦਾ ਕਾਰਨ ਇਹੀ ਰਿਹਾ ਕਿ ਇਹਨਾਂ ਨੂੰ ਆਪਣੀ ਵੰਸ਼ ਵਧਾਉਣ ਵਾਸਤੇ, ਆਪਣੇ ਬੱਚੇ ਪੈਦਾ ਕਰਨ ਵਾਸਤੇ, ਆਂਡੇ ਦੇਣ ਲਈ ਜਾਂ ਬੱਚੇ ਨੂੰ ਰੱਖਣ ਲਈ ਕਿਤੇ ਕੋਈ ਜਗ੍ਹਾ ਨਹੀਂ ਮਿਲੀ, ਆਲ੍ਹਣੇ ਬਣਾਉਣ ਵਾਸਤੇ ਕੋਈ ਜਗ੍ਹਾ ਨਹੀਂ ਮਿਲੀ, ਤਾਂ ਪੰਛੀ ਜਿਹੜੇ ਸੀ ਪ੍ਰਵਾਸ ਕਰ ਗਏ। ਹੁਣ ਮਜਬੂਰੀ ਵਸ ਇਹ ਦੇਖੋ, ਇਸ ਟਟੀਰੀ ਨੂੰ ਉਹ ਸਾਹਮਣੇ ਜਿਹੜਾ ਬਣਿਆ ਹੋਇਆ ਘਰ, ਛੱਤ ਦੇ ਉੱਤੇ ਜਿਹੜੇ ਸੀਗੇ ਆਂਡੇ ਦੇਣੇ ਪਏ। ਸੋ ਦੋਸਤੋ, ਅਗਰ ਤੁਸੀਂ ਪੰਛੀਆਂ ਨੂੰ ਪਿਆਰ ਕਰਦੇ ਹੋ, ਕੁਦਰਤ ਨੂੰ ਪਿਆਰ ਕਰਦੇ ਹੋ, ਕੁਦਰਤ ਦੇ ਵਿੱਚ ਜਿਹੜੇ ਪੰਛੀ ਹੈ ਇੱਕ ਬਹੁਤ ਵੱਡੀ ਦੇਣ ਹੈ ਕੁਦਰਤ ਦੀ, ਔਰ ਇਹਨਾਂ ਪੰਛੀਆਂ ਦੇ ਨਾਲ ਹੀ ਧਰਤੀ ਮਹਿਕਦੀ ਹੈ ਦੋਸਤੋ, ਚਹਿਚਹਾਉਂਦੀ ਹੈ ਧਰਤੀ। ਇਸ ਧਰਤੀ ਦੇ ਉੱਤੇ ਸਭ ਤੋਂ ਵੱਡੀ ਰੌਣਕ ਜਿਹੜੀ ਹੈਗੀ ਆ ਮਨੁੱਖ ਤੋਂ ਬਾਅਦ ਤਾਂ ਇਹਨਾਂ ਪੰਛੀਆਂ ਦੀ ਹੈ ਦੋਸਤੋ। ਜ਼ਰੂਰ ਇਹਨਾਂ ਪੰਛੀਆਂ ਵਾਸਤੇ ਜਿੱਥੇ ਵੀ ਕੋਈ ਜਨਤਕ ਥਾਂ ਜਾਂ ਖੇਤਾਂ ਦੇ ਵਿੱਚ ਜਿਹੜੇ ਕੋਈ ਬੋਰ ਨੇ, ਜਿੱਥੇ ਮੋਟਰਾਂ ਲੱਗੀਆਂ ਹੋਈਆਂ ਨੇ, ਉੱਥੇ ਰੁੱਖ ਜ਼ਰੂਰ ਲਾਓ ਦੋਸਤੋ, ਤਾਂ ਕਿ ਇਹਨਾਂ ਪੰਛੀਆਂ ਦੀ ਚਹਿਚਹਾਹਟ, ਇਹਨਾਂ ਪੰਛੀਆਂ ਦੀ ਰੌਣਕ ਸਾਡੇ ਪੰਜਾਬ ਦੇ ਵਿੱਚ ਫਿਰ ਮੁੜ ਆਵੇ।